ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਆ ਜੀ, ਵਧੀਆ ਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ ਸੱਦੇ ਵਾਲਾ ਨਾ ਬਾਪੂ, ਸੱਦਾ ਸਿੰਘ ਵਾਲਾ।
ਹਾਂ, ਸੱਦਾ ਸਿੰਘ ਵਾਲਾ।
ਇਹ ਮਿੱਤਰੋ ਜਦੋਂ ਆਪਾਂ ਡਗਰੂ ਫਾਟਕਾਂ ਤੋਂ ਥੱਲੇ ਉਤਰ ਗਏ, ਸਿੱਧੀ ਸੜਕ ਆਉਂਦੀ ਹੈ ਮਿੱਤਰੋ, ਸੱਦਾ ਸਿੰਘ ਵਾਲੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਇੱਕ ਮਿਹਨਤੀ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਮਿੱਤਰੋ ਜਦੋਂ ਕੋਈ ਮਿਹਨਤੀ ਪਰਿਵਾਰ ਜਾਨਵਰ ਨੂੰ ਤਿਆਰ ਕਰਦਾ, ਪਾਲਦਾ ਪਲੋਸਦਾ, ਵੱਡੀ ਹੁੰਦੀ ਆ, ਸੂਣ ਦੀ ਆਸ ਹੁੰਦੀ ਆ, ਤਾਂ ਫਿਰ ਉਹ ਪਰਿਵਾਰ ਆ ਜਿਹੜਾ ਉਹਦੀਆਂ ਆਸਾਂ ਹੁੰਦੀਆਂ ਵਾ ਜਾਨਵਰ ਦੇ ਉੱਤੇ ਮਿੱਤਰੋ। ਇਸੇ ਤਰ੍ਹਾਂ ਹੀ ਬਾਈ ਹੁਣਾਂ ਨੇ ਇੱਕ ਝੋਟੀ ਪਾਲੀ ਆ ਤੇ ਇੱਕ ਗਾਂ ਤਿਆਰ ਕੀਤੀ ਆ, ਜਿਹਨਾਂ ਦੋਵਾਂ ਜਾਨਵਰਾਂ ਨੂੰ ਵੇਚਣਾ ਲਾਇਆ ਵਾ ਮਿੱਤਰੋ। ਗਾਂ ਥਣੋਂ ਤੈਲਾ ਪਲੀ ਪੁਲੀ ਬਹੁਤ ਆ, ਹਜੇ ਕੱਚੀ ਆ ਮਿੱਤਰੋ, ਕੁਝ ਟਾਈਮ ਦੀ ਝੋਟੀ ਕੁਝ ਕੁ ਦਿਨਾਂ ਦੀ ਕੱਚੀ ਆ। ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ। ਠੀਕ ਆ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਦੇ ਸਾਰੇ?
ਹਾਂ, ਵਧੀਆ ਜੀ, ਵਧੀਆ। ਹਾਂਜੀ।
ਅੱਛਾ ਬਾਪੂ, ਨਾਮ ਦੱਸ ਦਈਏ ਕਿਹਨਾਂ ਦੀ ਆਪਣਾ?
ਹਾਂਜੀ, ਰਣਜੀਤ ਸਿੰਘ ਜੀ।
ਰਣਜੀਤ ਸਿੰਘ।
ਹਾਂਜੀ।
ਘਰ ਕਿੱਥੇ ਆ ਗਿਆ ਆਪਣਾ?
ਘਰ ਭੋਲੇ ਹੱਟੀ ਕੋਲੇ ਜੀ ਆਪਣਾ।
ਭੋਲੇ ਦੀ ਹੱਟੀ ਦੇ ਕੋਲੇ।
ਹਾਂਜੀ।
ਠੀਕ ਆ। ਅੱਛਾ ਬਈ ਰਣਜੀਤ ਸਿੰਘ, ਇੱਕ ਆਪਾਂ ਝੋਟੀ ਵੇਚਣੀ ਤੇ ਇੱਕ ਵੇਚਣੀ ਆ ਗਾਂ, ਹਨਾ?
ਹਾਂਜੀ ਹਾਂਜੀ।
ਬਾਪੂ ਜਿਹੜੀ ਝੋਟੀ ਆ ਪਹਿਲਣੀ ਆ?
ਹਾਂਜੀ, ਪਹਿਲਣ ਜੀ।
ਠੀਕ ਹੈ, ਕਿੰਨੇ ਦਿਨ ਲੈਂਦੀ ਆ ਹਜੇ?
ਇਹ 10 ਦਿਨ ਲਈ ਪਤਾ ਜੀ।
10 ਦਿਨ ਲੈ ਜਾਊ ਹਜੇ।
ਹਾਂਜੀ।
ਕਿ ਤੇ ਇਹਦਾ ਟੀਕੇ ਟੂਕੇ ਦਾ ਰਿਕਾਰਡ ਕੋਈ ਪਤਾ ਕਿ ਨਹੀਂ?
ਟੀਕਾ ਸਰਕਾਰੀ ਸੀਮਨ ਦਾ ਹੀ ਭਰਾਇਆ ਜੀ।
ਸਰਕਾਰੀ ਸੀਮਨ ਨਹੀਂ ਭਰਾਇਆ, ਠੀਕ ਆ।
ਹਾਂਜੀ।
ਅੱਛਾ ਬਾਪੂ, ਕਿੰਨਾ ਦੁੱਧ ਦੇ ਜੂਗੀ ਤੇਰੇ ਤਜਰਬੇ ਮੁਤਾਬਕ?
ਇਹ ਦੁੱਧ ਦੇ ਪੁੱਤ 12 ਕਿਲੋ।
ਦੇਣਾ ਚਾਹੀਦਾ, ਝੋਟੀ ਥੱਲੋਂ ਖਰੀ ਬਹੁਤ ਆ ਹਨਾ।
ਹਾਂ, ਠੰਡੀ ਸੀਲ ਬਹੁਤ ਆ ਪੁੱਤ। ਹਾਂ ਹਾਂ
ਥੋੜਾ ਜਿਹਾ ਸਾਡਾ ਹੀ ਉਪਰਾ ਕਰਦੀ ਆ। ਲੇਵੇ ਲੂਵੇ ਵਾਲੇ ਪਾਸੇ ਤੋਂ ਤਾਂ ਵਾਕਈ ਬਹੁਤ ਖਰੀ ਆ, ਇਹ 10 ਦਿਨਾਂ ਨੂੰ ਤਾਂ ਬਹੁਤ ਸੋਹਣੀ ਬਣ।
ਹਾਂ, 10 ਦਿਨ ਲੈ ਜਾਣੇ ਪੁੱਤ ਅਜੇ ਨੇ। ਹਾਂ ਹਾਂ, ਬਹੁਤ ਚੰਗੀ ਝੋਟੀ ਆ।
ਬਰੀਕ ਚਮੜੀ ਚ ਹੈ ਨਾ। ਅੱਛਾ ਕੀ ਰੇਟ ਰਹੂਗਾ ਬਾਈ?
ਮੁੱਲ ਪੁੱਤ ਆਪਾਂ ਇੱਕ ਤੀਹ ਕੀਤਾ।
ਮਾਣ ਤਾਣ ਤਾਂ ਕਰ ਦੇਂਗੇ ਵਿੱਚੋਂ?
ਹਾਂ, ਮਾਣ ਤਾਣ ਕਰ ਦਿਆਂਗੇ 5-4 ਹਜ਼ਾਰ ਦਾ।
ਬਸ ਠੀਕ ਹੈ ਬਾਪੂ। ਲੈ ਵੀ ਮਿੱਤਰੋ, 1,30,000 ਰੁਪਇਆ ਕੀਮਤ ਰੱਖੀ ਆ ਝੋਟੀ ਦੀ, ਥਣ ਬਹੁਤ ਚੰਗਾ।
ਹਾਂਜੀ।
ਬਾਪੂ ਅੱਗੇ ਹੋਈ ਮਾੜਾ ਜਿਹਾ, ਆਪਾਂ ਇਹਦਾ ਲੇਵਾ ਭਾਂਡਾ ਦਿਖਾ ਦਈਏ, ਥੋੜਾ ਜਿਹਾ ਡਰਦੀ ਆ ਸਾਡੇ ਤੋਂ ਮਿੱਤਰੋ। ਬਸ ਠੀਕ ਆ ਬਾਈ।
ਹਾਂ, ਲੇਵਾ ਬਹੁਤ ਬਣਾਉਣਾ ਪਤਾ ਜੀ।
ਹਾਂ ਬਣਾ ਦੂਗੀ ਬਾਪੂ, ਕੱਚੀ ਕੱਚੀ ਆ ਝੋਟੀ ਹਜੇ ਕਰਮੀ।
ਹਾਂ, ਕੱਚੀ। ਹਾਂ
ਲੈ ਹੈ ਵਾਵਰੋਲੇ ਬਣ ਜਾਂਦੀ ਆ, ਡਰਦੀ ਬੜਾ।
ਹਾਂਜੀ ਹਾਂਜੀ
ਅੱਛਾ ਬਾਪੂ ਮਾੜਾ ਤੂੰ ਨੇੜੇ ਹੋ ਗਿਆ, ਤੇਰੇ ਤੋਂ ਘੱਟ ਡਰੂਗੀ।
ਹਾਂਜੀ।
ਮੈਂ ਥਣ ਥੁਣਾਂ ਨੂੰ ਹੱਥ ਹੁੱਥ ਲਾ ਕੇ ਦਿਖਾ ਦੇ ਮਾੜਾ ਜਿਹਾ। ਨਾ ਪੁੱਤ ਏ।
ਖੜ ਜਾ, ਖੜ ਜਾ।
ਚੱਲ ਕੋਈ ਨਾ, ਬਸ ਰਹਿਣ ਦੇ ਬਸ, ਕੋਈ ਗੱਲ ਨੀ। ਲੈ ਤੈਨੂੰ ਕੁਛ ਨੀ ਕਹਿੰਦੀ, ਸਾਡੇ ਤੋਂ ਹੀ ਡਰਦੀ ਆ।
ਲੈ ਹਾਂ, ਲੈ ਪੁੱਤ ਵੇਖ ਲੈ ਜਿਵੇਂ ਮਰਜੀ।
ਮੈਂ ਵੀ ਕਿਤੇ ਬਾਹਲੀ ਡਰਾਕਲ ਨਾ ਹੋਵੇ।
ਹਾਂ, ਨਹੀਂ ਨਹੀਂ, ਜਿਵੇਂ ਮਰਜੀ ਹੱਥ ਮਾਰੀ ਆ।
ਤੇ ਇੱਕ ਤੀਹ ਚ ਮਾਨਤਨ ਕਰਦੀ ਹੈ ਕਿ ਇੱਕ 25 ਦੀ ਦੇ ਦਈਏ ਬਾਪੂ?
ਹਾਂ, ਇੱਕ ਪੱਚੀ ਦੇ ਦੇ ਪੁੱਤ।
ਠੀਕ ਹੈ ਬਾਪੂ। ਅੱਛਾ ਇਹ ਤਾਂ ਹੋ ਗਈ ਝੋਟੀ, ਹੁਣ ਤੋਰਾਂਗੇ ਤੈਨੂੰ ਆ ਪਿੰਡ ਤੇ ਹੀ। ਤੇ
ਹਾਂਜੀ। ਗਾਂ ਪੁੱਤ ਲੈ ਜਾਣੇ 10-15 ਦਿਨਾਂ ਜੀ।
10-15 ਦਿਨ ਲੈ ਜਾਊ ਥਣੋਂ ਤੇ।
ਹਾਂਜੀ ਹਾਂਜੀ, ਥਣੋਂ ਤਿੱਲਾ।
ਠੀਕ ਆ। ਇਹਦਾ ਦੁੱਧ ਦਾ ਕੋਈ ਰਿਕਾਰਡ ਪਤਾ ਆਪਾਂ ਨੂੰ ਕਿ ਨਹੀਂ?
ਦੁੱਧ ਆਪਾਂ ਦੱਸਿਆ ਨਹੀਂ, ਰਸਤੇ ਤੋਂ ਲਿਆਂਦੀ ਪੁੱਤ।
ਅੱਛਾ ਇਹ ਤੋਂ ਗੱਭਣ ਹੀ ਲਿਆਂਦੀ ਹੋਈ ਆ, ਸਾਂਭੀ ਆ ਲਿਆ ਕੇ, ਚੰਗੀ ਗੱਲ ਆ ਬਾਪੂ।
ਹਾਂਜੀ, ਗੱਭਣੀ ਲਿਆਂਦੀ। ਹਾਂ
ਅੱਛਾ ਇਹ ਕਹਿੰਦਾ ਰੇਟ ਫਿਰ ਹਜੇ ਤੈਅ ਕੀਤਾ ਕੋਈ ਕਿ ਨਹੀਂ?
ਹਾਂ, ਇਹਦਾ ਰੇਟ ਪੁੱਤ ਕੋਈ ਨਹੀਂ ਕੀਤਾ ਇੱਥੇ।
ਠੀਕ ਆ ਬਾਈ। ਬਾਈ ਮਿੱਤਰੋ, ਇਹਦਾ ਨਾ ਰੇਟ ਹਜੇ ਰੋਕ ਕੇ ਤੈਅ ਹੋਊ, ਫੋਨ ਦੇ ਉੱਤੇ ਪੁੱਛ ਲਿਆ ਜੇ ਕਿਸੇ ਨੂੰ ਚੰਗੀ ਲੱਗੀ ਤਾਂ ਵੀ।
ਹਾਂ, ਫੋਨ ਤੇ ਕਰ ਲਾਂਗੇ ਗੱਲ।
ਕਈ ਵਾਰੀ ਗੁਜਰਾਤ ਗੁਰੂਜੂਤ ਵਾਲੇ ਭਰਾ ਜਿਹੜੇ ਝੱਲ ਲੈਂਦੇ ਹੁੰਦੇ ਆ ਸੰਗ ਨੂੰ, ਫਿਰ ਤੁਸੀਂ ਬਾਈ ਨਾਲ ਰਾਬਤਾ ਕਾਇਮ ਫੋਨ ਤੇ ਕਰ ਲਿਆ ਜੇ, ਕਿਉਂਕਿ ਗਾਂ ਹਜੇ ਕੱਚੀ ਆ, ਜਦੋਂ ਤਿਆਰੀ ਕਰ ਜੂਗੀ ਉਦੋਂ ਗਾਂ ਦੀ। ਝੋਟੀ ਬਾਪੂ ਦੀ ਬੜੀ ਟਿਕਾਣੇ ਦੀ ਆ ਮਿੱਤਰੋ, ਪਹਿਲਣ ਕੱਟੀ ਆ, ਖਰੀ ਆ ਜਿੰਨੀ ਹੈਗੀ ਆ, ਥੱਲੋਂ ਵੀ ਖੂਬਸੂਰਤ ਆ, ਉੱਤੋਂ ਵੀ ਖੂਬਸੂਰਤ ਆ, ਬਸ ਸਾਡੇ ਤੋਂ ਥੋੜਾ ਜਿਹਾ ਉੱਪਰਾ ਕਰਦੀ ਆ। ਰੇਟ 1,30,000 ਰੁਪਈਆ ਵਾ, 1,25 ਦੀ ਦੇਣੀ ਆ। ਬਾਪੂ ਨੰਬਰ ਦੱਸ ਦਈਏ ਕਿਹੜਾ ਦੀ ਆਪਣਾ?
ਨੰਬਰ ਦੱਸ ਗੋਬਿੰਦ ਪੁੱਤ।
84 371 778 892। ਲੈ ਵੀ ਮਿੱਤਰੋ, ਨੰਬਰ ਸਕਰੀਨ ਦੇ ਉੱਤੇ ਮੈਂ ਲਗਾਤਾਰ ਚਲਾ ਦੂੰਗਾ, ਉਸ ਨੰਬਰ ਤੇ ਗੱਲਬਾਤ ਕਰ ਲਿਆ ਜੇ ਤੁਸੀਂ। ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ ਲੱਗਦਾ ਵਾ। ਤੇ ਮਿੱਤਰੋ, ਇਹ ਡਗਰੂ ਫਿਰ ਤੋਂ ਸਿੱਧੀ ਸੜਕ ਜਿਹੜੀ ਥੱਲੇ ਉਤਰ ਕੇ ਆਉਂਦੀ, ਬਾਈ ਰਣਜੀਤ ਸਿੰਘ ਦੇ ਘਰੇ ਜਾਣਾ ਵਾ, ਬਿੱਲੂ ਦੀ ਹੱਟੀ ਦੇ ਕੋਲ।